ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਚਾਕਾਂ ਵਾਲੀ ਫਰਾਕ ਦੀ ਕਟਿੰਗ ਕਰਨ ਬਾਰੇ ਦੱਸਾਂਗੇ। ਇਹ ਆਪਣੇ ਕੋਲ 3 ਮੀਟਰ ਕੱਪੜਾ ਹੈ। ਆਪਾਂ ਤੁਹਾਨੂੰ ਇਹ ਨਾਪ ਕੇ ਵੀ ਦਿਖਾਉਂਦੇ ਹਾਂ। 3 ਮੀਟਰ ਕੱਪੜੇ 'ਚੋਂ ਆਪਣੀ ਚਾਕਾਂ ਵਾਲੀ ਫਰਾਕ ਬਿਲਕੁਲ ਆਸਾਨੀ ਨਾਲ ਬਣ ਜਾਂਦੀ ਹੈ, ਜਿਨ੍ਹਾਂ ਦਾ ਘੇਰਾ 20-21 ਇੰਚ ਹੈ। ਆਪਣੇ ਕੋਲ ਇਸ ਕੱਪੜੇ 'ਚੋਂ ਵੀ ਕੱਪੜਾ ਥੋੜ੍ਹਾ ਬਚ ਜਾਵੇਗਾ। 2 ਮੀਟਰ ਹੋ ਗਿਆ ਤੇ ਇਹ ਆਪਣੇ ਕੋਲ 3 ਮੀਟਰ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਇਹ ਆਪਣੇ ਕੋਲੇ ਆਪਾਂ ਤੁਹਾਨੂੰ ਮਿਣ ਕੇ ਵੀ ਦੱਸਿਆ 3 ਮੀਟਰ ਕੱਪੜਾ ਹੈ। ਹੁਣ ਆਪਾਂ ਸਭ ਤੋਂ ਪਹਿਲਾਂ ਇਸ ਦੀ ਬਾਜੂ ਦੀ ਕਟਿੰਗ ਕਰਾਂਗੇ। ਬਾਂਹ ਆਪਣੇ ਕੋਲੇ ਇਹਨਾਂ ਦੀ 16 ਇੰਚ ਤਿਆਰ ਹੈ ਤੇ ਆਪਾਂ 2 ਇੰਚ ਐਕਸਟਰਾ ਰੱਖਾਂਗੇ ਮਾਰਜਨ। 18 ਇੰਚ ਆਪਾਂ ਬਾਂਹ ਦੀ ਕਟਾਈ ਕਰਾਂਗੇ। ਇਸ ਤਰ੍ਹਾਂ ਆਪਾਂ ਬਾਂਹ ਦੀ 18 ਇੰਚ ਕਟਾਈ ਕਰ ਲੈਣੀ ਹੈ। ਬਾਂਹ ਦੀਆਂ ਕਾਟਾਂ ਬਾਰੇ ਆਪਾਂ ਤੁਹਾਨੂੰ ਅਗਲੀ ਵੀਡੀਓ ਵਿੱਚ ਪ੍ਰੋਪਰ ਜਾਣਕਾਰੀ ਦੇਵਾਂਗੇ। ਆਪਾਂ ਬਾਂਹ ਦਾ ਕੱਪੜਾ ਇਸ ਤਰ੍ਹਾਂ ਲਾ ਕੇ ਰੱਖ ਲਿਆ। ਹੁਣ ਆਪਾਂ ਫਰਾਕ ਦੀ ਬਾਡੀ ਦੀ ਕਟਿੰਗ ਕਰਾਂਗੇ ਤੇ 1 ਇੰਚ ਆਪਾਂ ਮਾਰਜਨ ਦਾ ਲਵਾਂਗੇ।
ਬਾਡੀ ਆਪਾਂ ਇਹਨਾਂ ਦੀ 15 ਇੰਚ ਤਿਆਰ ਰੱਖਣੀ ਹੈ।
16 ਇੰਚ ਆਪਾਂ ਬਾਡੀ ਦੀ ਕਟਿੰਗ ਕਰਾਂਗੇ। ਬਾਡੀ ਆਪਾਂ 14 ਇੰਚ ਵੀ ਰੱਖ ਸਕਦੇ ਹਾਂ, 13 ਇੰਚ ਵੀ ਰੱਖ ਸਕਦੇ ਹਾਂ, ਪਰ ਆਪਾਂ ਇਹਨਾਂ ਦੀ ਬਾਡੀ 15 ਇੰਚ ਤਿਆਰ ਰੱਖਣੀ ਹੈ। ਇਸ ਕਰਕੇ ਆਪਾਂ ਇੱਕ ਇੰਚ ਇਸ ਦੇ ਵਿੱਚ ਐਕਸਟਰਾ ਲਿਆ ਹੈ। 16 ਇੰਚ ਆਪਾਂ ਬਾਡੀ ਦੀ ਕਟਿੰਗ ਕਰਾਂਗੇ।
ਇਸ ਤਰ੍ਹਾਂ ਆਪਾਂ ਬਾਡੀ ਦਾ ਕੱਪੜਾ ਲਾਹ ਲਿਆ ਹੈ। ਆਪਣੇ ਕੋਲ 18 ਇੰਚ ਛਾਤੀ ਹੈ।
ਪਹਿਲਾਂ
ਫੁੱਲਾਂ ਦਾ ਰੋਕ ਵੇਖ ਲੈਣਾ ਕਾਟਾਂ ਪਾਉਣ ਲੱਗਿਆਂ ਕਿ ਫੁੱਲਾਂ ਦੇ ਮੂੰਹ ਆਪਾਂ ਉੱਪਰ ਵੱਲ ਨੂੰ ਚੜ੍ਹਦੇ ਰੱਖਣੇ ਆ। ਆਪਣੇ ਕੋਲ ਇਹਨਾਂ ਦੀ 18 ਇੰਚ ਛਾਤੀ ਹੈ ਅਤੇ ਆਪਣੇ ਕੋਲ ਇਸ ਦਾ 22 ਇੰਚ ਇਸ ਦਾ ਆਪਣੇ ਕੋਲ ਕੱਪੜੇ ਦਾ ਫੇਰ ਹੈ ਅਤੇ ਆਪਾਂ ਇਸ ਨੂੰ ਇਸੇ ਤਰ੍ਹਾਂ ਹੀ ਕਟਿੰਗ ਕਰ ਲਵਾਂਗੇ, ਕਿਉਂਕਿ ਆਪਾਂ 3 ਜਾਂ 4 ਇੰਚ ਕੱਪੜਾ ਐਕਸਟਰਾ ਲੈਣਾ ਹੈ ਸੀਨਾ ਦੇ ਵਿੱਚ ਆਉਣ ਵਾਸਤੇ। ਹੁਣ ਆਪਣੇ ਕੋਲ ਇਹਨਾਂ ਦਾ ਤੀਰਾ ਹੈ 12 ਇੰਚ ਤਿਆਰ ਅਤੇ ਆਪਾਂ 13 ਇੰਚ ਲਵਾਂਗੇ, ਯਾਨੀ ਕਿ 6.5 ਇੰਚ। ਇਸ ਤਰ੍ਹਾਂ ਹੁਣ ਆਪਾਂ ਤੀਰੇ ਦਾ ਨਿਸ਼ਾਨ ਲਾਵਾਂਗੇ 6.5 ਇੰਚ 'ਤੇ। ਜਿਸ ਤਰ੍ਹਾਂ ਆਪਾਂ ਕਮੀਜ਼ ਦਾ ਮੋਢਾ ਕਟਿੰਗ ਕਰਦੇ ਹਾਂ, ਸੇਮ ਉਸੇ ਤਰ੍ਹਾਂ ਹੀ ਆਪਾਂ ਇਹ ਕਾਟ ਪਾਉਣੀ ਹੈ ਮੋਢੇ ਦੀ। 7 ਇੰਚ ਮੋਢਾ ਨੀਚੇ ਨੂੰ ਅਤੇ 6.5 ਇੰਚ ਹੀ ਆਪਾਂ ਇੱਧਰੋਂ ਲੈਣਾ ਹੈ। ਇਹਨਾਂ ਦਾ ਆਪਣੇ ਕੋਲ ਸਾਹਮਣਾ ਵੀ 6.5 ਇੰਚ ਹੀ ਹੈ, ਇਸ ਕਰਕੇ ਆਪਾਂ ਨੀਚੇ ਤੋਂ ਇੱਥੋਂ ਸੈਂਟਰ 'ਚੋਂ ਵੱਧ ਜਾਂ ਘੱਟ ਨਹੀਂ ਲੈਣਾ, ਆਪਾਂ 6.5 ਇੰਚ ਹੀ ਲੈਣਾ ਹੈ। ਹੁਣ ਆਪਾਂ ਇਹਨਾਂ ਦੇ ਛਾਤੀ ਦਾ ਨਿਸ਼ਾਨ ਲਾਵਾਂਗੇ 9 ਇੰਚ ਤੇ 18 ਇੰਚ, ਯਾਨੀ ਕਿ ਇਸ ਤਰ੍ਹਾਂ ਹੁਣ ਆਪਾਂ ਮੋਢੇ ਦੀ ਗੁਲਾਈ ਪਾਵਾਂਗੇ। ਫਰੰਟ ਦੀ ਅਤੇ ਬੈਕ ਦੀ ਆਪਾਂ ਇਸ ਤਰ੍ਹਾਂ ਕਾਟ ਪਾ ਲੈਣੀ ਹੈ। ਪਹਿਲਾਂ ਆਪਾਂ ਬੈਕ ਦੀ ਕਟਿੰਗ ਕਰਾਂਗੇ, ਫਰੰਟ ਦੀ ਕਟਿੰਗ ਆਪਾਂ ਬਾਅਦ ਵਿੱਚ ਕਰਾਂਗੇ। ਦੋਨੋਂ ਪੱਲਿਆਂ ਨੂੰ ਅਲੱਗ-ਅਲੱਗ ਕਰਕੇ ਉੱਪਰੋਂ ਵਾਧੂ ਕੱਪੜਾ ਆਪਾਂ ਇਸ ਤਰ੍ਹਾਂ ਛਾਂਟ ਦੇਣਾ ਹੈ। ਹੁਣ ਆਪਾਂ ਪਲੋਈਆਂ ਦੇ ਨਿਸ਼ਾਨ ਲਗਾਵਾਂਗੇ। ਆਪਾਂ ਇਸ ਦੇ ਵਿੱਚ ਤਿਰਛੀਆਂ ਪਲੋਈਆਂ ਨਹੀਂ ਪਾਉਣੀਆਂ, ਆਪਾਂ ਸਿਰਫ ਸਿੱਧੀਆਂ ਪਲੋਈਆਂ ਹੀ ਪਾਵਾਂਗੇ। ਤੁਸੀਂ ਚਾਹੋ ਤਾਂ ਤਿਰਛੀਆਂ ਪਲੋਈਆਂ ਵੀ ਪਾ ਸਕਦੇ ਹੋ। 12 ਇੰਚ 'ਤੇ ਆਪਣੀ ਪਲੋਈ ਤਿਆਰ ਹੈ ਅਤੇ 3.5 ਇੰਚ ਆਪਾਂ ਗੈਪ ਰੱਖਾਂਗੇ। ਉਸੇ ਤਰ੍ਹਾਂ ਆਪਾਂ ਨੀਚੇ ਵੀ ਕੈਂਚੀ ਨਾਲ ਕੱਟ ਲਗਾ ਲਵਾਂਗੇ 3.5 ਇੰਚ 'ਤੇ ਨਿਸ਼ਾਨ ਲਗਾ ਕੇ। ਪਲੋਈਆਂ ਦੇ ਨਿਸ਼ਾਨ ਆਪਾਂ ਇਸ ਤਰ੍ਹਾਂ ਕੈਂਚੀ ਦੀ ਹੈਲਪ ਨਾਲ ਦੂਸਰੀ ਸਾਈਡ ਕੱਢ ਲਵਾਂਗੇ ਨੋਕ ਨਾਲ।
ਇਹ ਆਪਣੀ ਬਾਡੀ ਦੀ ਕਟਿੰਗ ਹੋ ਗਈ ਹੈ, ਅਗਲੀ ਪਿਛਲੀ ਦੀ ਤੇ ਪਲੋਈਆਂ ਦੇ ਨਿਸ਼ਾਨ ਆਪਾਂ ਲਾ ਲਏ ਆ। ਹੁਣ ਆਪਾਂ ਤੁਹਾਨੂੰ ਨੀਚੇ ਤੋਂ ਕੱਟਣ ਬਾਰੇ ਦੱਸਾਂਗੇ ਫਰਾਕ ਬਾਰੇ। ਆਪਣੀ ਫਰਾਕ 46 ਇੰਚ ਤਿਆਰ ਹੈ ਆਪਣੇ ਕੋਲ, ਜਿਸ ਦੇ ਵਿੱਚੋਂ ਆਪਾਂ 15 ਇੰਚ ਬਾਡੀ ਦੀ ਕਟਿੰਗ ਕਰ ਲਈ ਹੈ, ਯਾਨੀ ਕਿ 31 ਇੰਚ ਆਪਣੇ ਕੋਲੇ ਪਿੱਛੇ ਕੱਪੜਾ। ਆਪਾਂ 31 ਇੰਚ ਕਟਿੰਗ ਕਰਨਾ ਹੈ। 15 ਇੰਚ ਬਾਡੀ ਤੇ 46 ਇੰਚ ਹੋ ਜਾਵੇਗਾ। 31 ਇੰਚ ਦੇ ਵਿੱਚ ਆਪਾਂ 3 ਇੰਚ ਐਕਸਟਰਾ ਕੱਪੜਾ ਮਾਰਜਨ ਵਾਸਤੇ ਕਟਿੰਗ ਕਰਨਾ ਹੈ, ਯਾਨੀ ਕਿ 34 ਇੰਚ ਕਟਿੰਗ ਕਰਨਾ ਹੈ ਆਪਾਂ ਨੀਚੇ ਤੋਂ ਫਰਾਕ।
ਇਸ ਤਰ੍ਹਾਂ ਆਪਾਂ 34 ਇੰਚ ਦਾ ਕਟਿੰਗ ਕਰਾਂਗੇ, 15 ਇੰਚ ਬਾਡੀ ਨੂੰ ਛੱਡ ਕੇ।
ਕਈ ਭੈਣਾਂ ਕਹਿ ਦਿੰਦੀਆਂ ਨੇ ਕਿ ਸਾਨੂੰ ਪਤਾ ਨਹੀਂ ਲੱਗਦਾ ਕਿ ਫਰਾਕ ਦਾ ਫੇਰ ਕਿੰਨਾ ਰੱਖਣਾ, ਆਪਾਂ ਤੁਹਾਨੂੰ ਉਸ ਦੀ ਜਾਣਕਾਰੀ ਵੀ ਇਸ ਵਿੱਚ ਅੱਗੇ ਦੇਵਾਂਗੇ। ਦੇਖੋ, ਆਪਾਂ 34 ਇੰਚ ਕੱਪੜਾ ਕਟਿੰਗ ਕਰ ਲਿਆ ਹੈ। ਹੁਣ ਆਪਣੇ ਕੋਲ ਇਹਨਾਂ ਦਾ 21 ਇੰਚ ਘੇਰਾ ਹੈ ਕਮੀਜ਼ ਦਾ। ਆਪਾਂ 21 ਦੇ ਵਿੱਚ 10 ਇੰਚ ਪਲੱਸ ਕਰਾਂਗੇ, ਯਾਨੀ ਕਿ 31 ਇੰਚ ਆਪਾਂ ਫਰਾਕ ਦਾ ਫੇਰ ਰੱਖਾਂਗੇ। ਲੰਬਾਈ ਆਪਾਂ ਕੰਨੀ ਤੋਂ 34 ਇੰਚ ਲਈ ਹੈ ਫਰਾਕ ਦੀ, ਅਤੇ ਇਸ ਤਰ੍ਹਾਂ ਆਪਾਂ ਹੁਣ ਇਸ ਦਾ ਘੇਰ 10 ਇੰਚ ਵੱਧ ਲਵਾਂਗੇ ਆਪਣੀ ਕਮੀਜ਼ ਦੇ ਘੇਰ ਨਾਲੋਂ। ਜੇਕਰ ਤੁਸੀਂ ਜ਼ਿਆਦਾ ਘੇਰ ਵਾਲੀ ਫਰਾਕ ਪਾਉਣੀ ਪਸੰਦ ਕਰਦੇ ਹੋ ਤਾਂ ਤੁਸੀਂ ਜ਼ਿਆਦਾ ਵੀ ਲੈ ਸਕਦੇ ਹੋ, ਵੈਸੇ ਆਪਾਂ 10 ਇੰਚ ਐਕਸਟਰਾ ਲੈਂਦੇ ਹਾਂ। 21 ਇੰਚ ਘੇਰਾ ਤੇ ਆਪਾਂ 31 ਇੰਚ ਲਵਾਂਗੇ। ਇਸ ਤਰ੍ਹਾਂ ਆਪਾਂ 31 31 ਇੰਚ ਦੇ ਨਿਸ਼ਾਨ ਲਗਾ ਲਏ ਨੇ। ਇਹ ਆਪਾਂ ਫਰਾਕ ਦਾ ਘੇਰ ਲਾ ਲਿਆ। ਇਸ ਤਰ੍ਹਾਂ ਬਿਲਕੁਲ ਸੌਖੇ ਤਰੀਕੇ ਨਾਲ ਆਪਣੀ ਫਰਾਕ ਕੱਟੀ ਜਾਂਦੀ ਹੈ, ਬਿਲਕੁਲ ਵੀ ਆਪਾਂ ਨੂੰ ਇਹ ਔਖੀ ਨਹੀਂ ਲੱਗਦੀ ਕੱਟਣੀ। ਤੁਸੀਂ ਦੇਖ ਸਕਦੇ ਹੋ। ਮੈਨੂੰ ਉਮੀਦ ਹੈ ਵੀਡੀਓ ਵਿੱਚ ਤੁਹਾਨੂੰ ਪ੍ਰੋਪਰ ਸਮਝ ਆ ਗਿਆ ਹੋਵੇਗਾ। ਇਹ ਆਪਣੇ ਦੋਨੋਂ ਪੱਲੇ ਨੀਚੇ ਵਾਲੇ ਦੇ ਆਪਣੀ ਉੱਪਰ ਬੈਕ ਸਾਈਡ ਦੀ ਬਾਡੀ ਹੈ।
ਤੇ ਇਹ ਆਪਣੀ ਫਰੰਟ ਸਾਈਡ ਦੀ ਬਾਡੀ ਹੈ। ਵੀਡੀਓ ਵੇਖਣ ਲਈ thanks.